ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਵੱਲੋਂ ਸਮੁੱਚੇ ਸਿੱਖ ਜਗਤ ਨੂੰ, ਸਮੁੱਚੇ ਸਿੱਖ ਪੰਥ ਨੂੰ ਨਿਮਰਤਾ ਸਹਿਤ ਅਪੀਲ ਕੀਤੀ ਜਾਂਦੀ ਹੈ ਕਿ ਕੱਲ੍ਹ ਨੂੰ ਚਾਰ ਤਰੀਕ ਹੈ, ਕੱਲ੍ਹ ਨੂੰ ਵੋਟਾਂ ਦੀ ਗਿਣਤੀ ਹੋਣੀ ਹੈ, ਜਿੱਤਾਂ ਹਾਰਾਂ ਵੀ ਹੋਣੀਆਂ ਨੇ, ਲੇਕਿਨ ਸਾਨੂੰ ਸਾਡੇ ਅਕਾਲ ਤਖਤ ਸਾਹਿਬ ਵੱਲੋਂ ਆਇਆ ਹੁਕਮ ਜਿਹੜਾ ਹੈ ਉਹ ਸਿਰ ਮੱਥੇ ਮੰਨਣਾ ਚਾਹੀਦਾ ਹੈ। ਕਿਸੇ ਨੇ ਕੋਈ ਜਸ਼ਨ ਨਹੀਂ ਮਨਾਉਣਾ, ਕਿਸੇ ਪ੍ਰਕਾਰ ਦਾ ਢੋਲ ਢਮੱਕਾ ਨਹੀਂ ਜਿਹੜਾ ਹੈ ਵਜਾਉਣਾ, ਕਿਉਂਕਿ ਸਿੰਘਾਂ ਦੇ ਸ਼ਹੀਦੀਆਂ ਦੇ ਦਿਨ ਚੱਲ ਰਹੇ ਹਨ। ਸੋ ਇਸ ਕਰਕੇ ਉਹਨਾਂ ਸਿੰਘਾਂ ਨੂੰ ਅਸੀਂ ਨੇ ਜਿਹੜਾ ਹੈ ਸ਼ਰਧਾ ਦੇ ਫੁੱਲ ਭੇਟ ਕਰਨੇ ਨੇ। ਕਿਸੇ ਨੇ ਕੋਈ ਜਸ਼ਨ ਨਹੀਂ ਮਨਾਉਣਾ। ਇਸ ਕਰਕੇ ਜਿਨ੍ਹਾਂ ਦੀ ਵੀ ਜਿੱਤ ਹਾਰ ਹੁੰਦੀ ਹੈ, ਉਹ ਕਿਰਪਾ ਕਰਕੇ ਗੁਰਦੁਆਰਾ ਸਾਹਿਬ ਜਾਂ ਆਪਦੇ ਧਰਮ ਦੇ ਮੁਤਾਬਕ ਜਿੱਥੇ ਵੀ ਕੋਈ ਨਤਮਸਤਕ ਹੁੰਦਾ ਹੈ ਹੋਵੇ, ਲੇਕਿਨ ਸਿੱਖ ਆਪਣਾ ਜਿਹੜਾ ਹੈ ਗੁਰਦੁਆਰਾ ਸਾਹਿਬ ਜਾ ਕੇ, ਗੁਰੂ ਗ੍ਰੰਥ ਸਾਹਿਬ ਅੱਗੇ ਜਾ ਕੇ ਆਪਣਾ ਸੀਸ ਨਿਵਾ ਕੇ ਜਿਹੜਾ ਹੈ ਆਪਣਾ ਖੁਸ਼ੀ ਦਾ ਉਜਾਰ ਕਰੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।